ਭਾਰਤ ਸਾਥੀਓ, ਅੱਜ ਅਸੀਂ ਗੱਲ ਕਰਨ ਲੱਗੇ ਹਾਂ ਜਿਸ ਤਰੀਕੇ ਦੇ ਨਾਲ ਭੱਠਾ ਮਜ਼ਦੂਰਾਂ ਦੇ ਨਾਲ ਉਹਨਾਂ ਦੇ ਕੀਤੇ ਹੋਏ ਕੰਮ ਨੂੰ ਲੈ ਕੇ ਜਿਹੜਾ ਵਾ ਉਹ ਨਾ ਤਾਂ ਭੱਠਾ ਮਾਲਕ ਇਨਸਾਫ ਪਸੰਦ ਆ ਜਿਹੜਾ ਕਿ ਉਹਨਾਂ ਦੇ ਨਾਲ ਪੂਰੇ ਦਾ ਪੂਰਾ ਇਨਸਾਫ ਕਰ ਸਕੇ, ਨਾ ਹੀ ਲੇਬਰ ਡਿਪਾਰਟਮੈਂਟ ਅੱਜ ਤੱਕ ਕਦੀ ਭੱਠਾ ਮਜ਼ਦੂਰ ਦੇ ਨਾਲ ਖੜਿਆ, ਕਿਉਂਕਿ ਭੱਠਿਆਂ ਦੇ ਉੱਪਰ ਜਿਹੜਾ ਰਹਿਣ ਵਾਲੀਆਂ ਜਿਹੜੀਆਂ ਝੁੱਗੀਆਂ ਵਾ, ਜਿਹੜੇ ਕੁਆਟਰ ਆ, ਉਹ ਬਹੁਤ ਤਰਸਯੋਗ ਆ ਔਰ ਕਿਤੇ ਵੀ ਪਿੜਾਂ ਦੇ ਵਿੱਚ ਜਿਹੜਾ ਵਾ ਉਹ ਪੀਣ ਵਾਲਾ ਪਾਣੀ ਨਹੀਂ ਹੈ, ਕਿਤੇ ਵੀ ਜਿਹੜਾ ਉਹ ਲੈਟਰਿੰਗ ਬਾਥਰੂਮ ਦਾ ਪ੍ਰਬੰਧ ਨਹੀਂ ਹੈ, ਕਿਤੇ ਵੀ ਜਿਹੜਾ ਭੱਠਾ ਮਜ਼ਦੂਰਾਂ ਦਾ ਬੱਚਾ ਵਾ ਉਹ ਸੇਫ ਨਹੀਂ, ਭੱਠਾ ਮਜ਼ਦੂਰਾਂ ਦੇ ਬੱਚਿਆਂ ਨੂੰ ਕਿਤੇ ਵੀ ਲਾਗੇ ਕੋਈ ਮੈਡੀਕਲ ਦੀ ਸਹੂਲਤ ਨਹੀਂ ਹੈ, ਕੋਈ ਸਕੂਲ ਦੀ ਸਹੂਲਤ ਨਹੀਂ ਹੈ। ਔਰ ਇਸ ਕਰਕੇ ਇਹ ਜਿਹੜਾ ਵੱਡੇ ਪੱਧਰ ਤੇ ਜਿਹੜਾ ਇੱਕ ਭੱਠਾ ਮਜ਼ਦੂਰ ਆ, ਉਹਨੂੰ ਇੱਕ ਉਹਦੇ ਬੱਚਿਆਂ ਨੂੰ ਉਹਦੇ ਉਹਨੂੰ ਜਿਹੜਾ ਵਾ ਉਹ ਬਹੁਤ ਇਹਨਾਂ ਸਾਰੀਆਂ ਸਰਕਾਰੀ ਸਹੂਲਤਾਂ ਤੋਂ ਜਿਹੜਾ ਉਹ ਵਾਂਝਿਆ ਕੀਤਾ ਜਾ ਰਿਹਾ, ਵੱਖਰਾ ਕੀਤਾ ਜਾ ਰਿਹਾ। ਜਿਸ ਤਰੀਕੇ ਨਾਲ ਅਸੀਂ ਗੱਲ ਕਰੀਏ ਕਿ ਭੱਠਿਆਂ ਦੇ ਉੱਪਰ ਜਿਹੜੀਆਂ ਵਾ ਉਹ ਹਰ ਕਿਸੇ ਵੀ ਕਿਸਮ ਦੀ ਜਿਹੜੀ ਆ ਉਹ ਸਹੂਲਤ ਭੱਠਾ ਮਾਲਕਾਂ ਦੇ ਵੱਲੋਂ ਜਿਹੜੀ ਆ ਉਹ ਨਹੀਂ ਦਿੱਤੀ ਜਾਂਦੀ, ਕਿਉਂਕਿ ਵੱਡੇ ਪੱਧਰ ਤੇ ਜੇ ਅਸੀਂ ਗੱਲ ਕਰੀਏ ਤਾਂ ਜਿੰਨੀਆਂ ਮਹਿਲਾਵਾਂ ਭੱਠਿਆਂ ਦੇ ਉੱਪਰ ਕੰਮ ਕਰਦੀਆਂ, ਉਹ ਆ ਜੇ ਅਸੀਂ ਗੱਲ ਕਰੀਏ ਤਾਂ ਆ ਪਿੜਾਂ ਦੇ ਵਿੱਚ ਅਸੀਂ ਖੜ੍ਹੇ ਹਾਂ, ਤਾਂ ਪਿੜਾਂ ਦੇ ਵਿੱਚ ਜਿਹੜਾ ਵਾ ਕੋਈ ਕਿਤੇ ਲੈਟਰਿੰਗ ਦਾ ਪ੍ਰਬੰਧ ਨਹੀਂ ਹੈ, ਕੋਈ ਕਿਤੇ ਸ਼ੌਚਾਲੇ ਦਾ ਪ੍ਰਬੰਧ ਨਹੀਂ ਹੈ, ਕੋਈ ਕਿਤੇ ਪੀਣ ਵਾਲੇ ਸਾਫ਼ ਪਾਣੀ ਦਾ ਪ੍ਰਬੰਧ ਨਹੀਂ ਹੈ। ਇਸ ਕਰਕੇ ਜਿਹੜਾ ਭੱਠਾ ਮਜ਼ਦੂਰ ਆ ਉਹਨੂੰ ਇਹਨਾਂ ਸਾਰੀਆਂ ਚੀਜ਼ਾਂ ਤੋਂ ਜਿਹੜਾ ਵਾ ਉਹ ਵਾਂਝਿਆ ਰੱਖਿਆ ਜਾ ਰਿਹਾ। ਔਰ ਇਹਨੂੰ ਲੈ ਕੇ, ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ, ਇਹਨਾਂ ਦੀਆਂ ਸੁੱਖ ਸਹੂਲਤਾਂ ਨੂੰ ਲੈ ਕੇ ਜਿਹੜਾ ਵਾ ਉਹ ਭੱਠਾ ਅਤੇ ਨਿਰਮਾਣ ਮਜ਼ਦੂਰ ਯੂਨੀਅਨ ਵੱਲੋਂ ਜਿਹੜਾ ਵਾ ਉਹ ਅਸੀਂ ਇੱਕ ਕੰਪੇਨ ਜਿਹੜੀ ਉਹ ਸ਼ੁਰੂ ਕੀਤੀ ਹੋਈ ਆ, ਜਿਹੜੀ ਕਿ ਤੇਈ ਤਰੀਕ ਤੋਂ ਚੱਲ ਰਹੀ ਆ ਔਰ ਤਰਨ ਤਾਰਨ ਦੇ ਵਿੱਚ ਜਿਹੜੀ ਆ ਉਹ ਤੀਹ ਤਰੀਕ ਤੱਕ ਚੱਲੂਗੀ। ਔਰ ਇਸੇ ਤਰੀਕੇ ਦੇ ਨਾਲ ਸਾਡੀਆਂ ਜਿਹੜੀਆਂ ਉਹ ਵੱਖ-ਵੱਖ ਜਿਹੜੀਆਂ ਵਾ ਉਹ ਹਰੇਕ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਅਸੀਂ ਕੰਪੇਨ ਕਰ ਕਰਕੇ ਘਰ ਘਰ ਜਾ ਜਾ ਕੇ, ਪਿੰਡ ਪਿੰਡ ਜਾ ਜਾ ਕੇ ਜਿਹੜਾ ਭੱਠਾ ਮਜ਼ਦੂਰ ਆ ਉਹਨੂੰ ਉਹਦੇ ਹੱਕਾਂ ਤੋਂ ਜਿਹੜੇ ਉਹ ਵਾਂਝਾ ਹੋ ਰਿਹਾ, ਉਹਨੂੰ ਉਹਦੇ ਬਾਰੇ ਜਿਹੜਾ ਵਾ ਉਹ ਚਾਨਣਾ ਪਾਈ ਜਾ ਰਹੀ ਆ ਔਰ ਦੱਸਿਆ ਜਾ।
हम मेहनत कश इस दुनिया से जब अपना हिस्सा मांगेंगे, एक बाग नहीं एक खेत नहीं, हम सारी दुनिया मांगेंगे। एक बाग नहीं एक खेत नहीं, हम सारी दुनिया मांगेंगे।
हम मेहनत कश इस दुनिया से जब अपना हिस्सा मांगेंगे, एक बाग नहीं एक खेत नहीं, हम सारी दुनिया मांगेंगे। एक बाग नहीं एक खेत नहीं, हम सारी दुनिया मांगेंगे। हम मेहनत कश इस दुनिया से।
दौलत की अंधेरी रातों।